ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਦਹੀਂ ਭੱਲੇ। ਇਹ ਬਣਾਵਾਂਗੇ ਜੀ ਆਪਾਂ ਸੂਜੀ ਦੇ। ਇੱਕ ਕੌਲੀ ਆਪਾਂ ਲਈ ਹੈ ਜੀ ਸੂਜੀ ਦੀ ਤੇ ਅੱਧੀ ਕੌਲੀ ਉਹਦੇ ਵਿੱਚ ਪਾ ਲਈ ਹੈ ਜੀ ਆਪਾਂ ਦਹੀਂ ਦੀ। ਸੂਜੀ ਤੇ ਦਹੀਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਹਿਲਾਂ, ਇਕੱਲੇ ਇਕੱਲੇ ਦਾਣੇ ਨਾਲ ਦਹੀਂ ਮਿਕਸ ਹੋ ਜੇ ਜੀ। ਬਾਕੀ ਚੀਜ਼ਾਂ ਆਪਾਂ ਇਹਦੇ ਵਿੱਚ ਫੇਰ ਪਾਵਾਂਗੇ। ਬਹੁਤ ਜਲਦੀ ਬਣ ਜਾਂਦੇ ਨੇ ਜੀ ਇਹ, ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹਾਂ ਆਪਾਂ ਇਹਨਾਂ ਨੂੰ। ਲੂਣ ਪਾ ਲਿਆ ਜੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ। ਥੋੜ੍ਹਾ ਜਿਹਾ ਪਾਣੀ ਪਾ ਲਾਂਗੇ, ਜ਼ਿਆਦਾ ਪਤਲਾ ਨਹੀਂ ਕਰਨਾ ਜੀ ਆਪਾਂ ਘੋਲ, ਗਾੜਾ ਜਿਹਾ ਹੀ ਰੱਖਾਂਗੇ। ਇੱਕ ਚੁਟਕੀ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਮਿੱਠਾ ਸੋਡਾ, ਉਹ ਅਜੇ ਨਹੀਂ ਪਾਉਂਦੇ ਆਪਾਂ, ਠਹਿਰ ਕੇ ਪਾਵਾਂਗੇ। ਤੇ ਇੱਕ ਪਾਈ ਹੈ ਜੀ ਹਰੀ ਮਿਰਚ ਬਰੀਕ ਕੱਟ ਕੇ। ਲੂਣ ਪਾ ਲਿਆ ਤੇ ਇੱਕ ਹਰੀ ਮਿਰਚ ਪਾਈ ਹੈ ਜੀ। ਜੇ ਤੁਸੀਂ ਇੱਥੇ ਅਦਰਕ ਪਾਉਣਾ ਚਾਹੁੰਦੇ ਹੋ ਤਾਂ ਉਹਨੂੰ ਵੀ ਕੱਦੂਕਸ ਕਰਕੇ ਬਰੀਕ ਕਰਕੇ ਪਾ ਸਕਦੇ ਹੋ। ਹੁਣ 10 ਮਿੰਟ ਆਪਾਂ ਇਹਨੂੰ ਰੈਸਟ ਲਈ ਰੱਖ ਦਾਂਗੇ, ਸੈੱਟ ਹੋ ਜੂਗੀ, ਫੁੱਲ ਜੂਗੀ ਚੰਗੀ ਤਰ੍ਹਾਂ ਸੂਜੀ। ਤੇ ਉਧਰ ਦਹੀਂ ਦੇ ਵਿੱਚ ਆਪਾਂ ਖੰਡ ਪਾ ਲਈ ਹੈ ਜੀ। ਚੰਗੀ ਤਰ੍ਹਾਂ ਉਹਨੂੰ ਘੋਲ ਲਾਂਗੇ, ਮਿੱਠਾ ਕਰ ਲਾਂਗੇ ਦਹੀਂ। ਗਾੜਾ ਦਹੀਂ ਚਾਹੀਦਾ ਜੀ ਬਿਲਕੁਲ। ਖੰਡ ਆਪਾਂ ਦੇਖ ਕੇ ਪਾ ਲਾਂਗੇ ਜੀ, ਜੇ ਦਹੀਂ ਖੱਟਾ ਤਾਂ ਥੋੜ੍ਹੀ ਜਿਹੀ ਵੱਧ ਪਾ ਲਓ। ਇਹ ਮਸਾਲਾ ਤਿਆਰ ਕਰ ਲਾਂਗੇ ਜੀ। ਭੁੰਨੇ ਹੋਏ ਜੀਰੇ ਦਾ ਪਾਊਡਰ ਲਿਆ ਆਪਾਂ, ਉਹਦੇ ਵਿੱਚ ਥੋੜ੍ਹਾ ਜਿਹਾ ਸਿੰਪਲ ਲੂਣ ਤੇ ਥੋੜ੍ਹਾ ਜਿਹਾ ਪਾਇਆ ਜੀ ਕਾਲਾ ਲੂਣ। ਥੋੜ੍ਹਾ ਜਿਹਾ ਪਾਇਆ ਜੀ ਲਾਲ ਮਿਰਚ ਪਾਊਡਰ ਤੇ ਇੱਕ ਪਾਵਾਂਗੇ ਜੀ ਆਪਾਂ ਚਾਟ ਮਸਾਲਾ। ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੋ ਮਸਾਲਾ ਵਰਤ ਲਾਂਗੇ ਜੀ, ਬਾਕੀ ਦਾ ਆਪਾਂ ਡੱਬੀ 'ਚ ਪਾ ਕੇ ਰੱਖ ਲਾਂਗੇ, ਦਹੀਂ 'ਚ ਪਾਇਆ ਜਾਂਦਾ। ਹੁਣ ਆਪਾਂ ਇੱਧਰ ਤੇਲ ਗਰਮ ਹੋਣ ਲਈ ਰੱਖ ਦਿੰਦੇ ਹਾਂ। ਸਰ੍ਹੋਂ ਦਾ ਤੇਲ ਪਾਇਆ ਜੀ ਮੈਂ। ਚੰਗੀ ਤਰ੍ਹਾਂ ਉਹਨੂੰ ਗਰਮ ਕਰਕੇ ਧੂੰਆਂ ਕੱਢ ਲਾਂਗੇ ਉਹਦਾ ਪਹਿਲਾਂ।
ਸਰ੍ਹੋਂ ਦੇ ਤੇਲ 'ਚ ਹੀ ਬਣਾਉਣੀ ਹੁੰਦੀ ਹੈ ਜੀ ਮੈਂ ਕੋਈ ਵੀ ਚੀਜ਼। ਰਿਫਾਇੰਡ ਆਪਾਂ ਨਹੀਂ ਵਰਤਦੇ, ਕਦੇ ਹੀ, ਬਹੁਤ ਘੱਟ ਵਰਤਦੇ ਹਾਂ ਜੀ ਆਪਾਂ। ਸਰ੍ਹੋਂ ਦੇ ਤੇਲ 'ਚ ਵਧੀਆ ਬਣਦੀ ਹੈ ਜੀ, ਨਾਲੇ ਖਾਣ ਲਈ ਵਧੀਆ ਆਪਾਂ ਨੂੰ। ਹੁਣ ਇਹ ਸੂਜੀ ਨੂੰ ਆਪਾਂ ਫੇਰ ਮਿਕਸ ਕਰ ਲਿਆ ਇੱਕ ਵਾਰੀ। 10-15 ਮਿੰਟ ਹੋ ਗਏ ਸੀਗੇ ਜੀ ਇਹਨੂੰ ਪਈ ਨੂੰ। ਤੇ ਹੁਣ ਥੋੜ੍ਹਾ ਜਿਹਾ ਪਾ ਲਾਂਗੇ ਮਿੱਠਾ ਸੋਡਾ, ਇੱਕ ਚੁਟਕੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਫੇਰ। ਜਿਹੜੇ ਭੈਣ ਭਰਾ ਆਪਣੀ ਵੀਡੀਓ ਤੇ ਆਉਂਦੇ ਨੇ ਜੀ ਚੈਨਲ ਤੇ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਸੋਹਣਾ ਜਿਹਾ ਕਮੈਂਟ ਕਰਦੇ ਨੇ, ਇੱਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਸਪੋਰਟ ਜ਼ਰੂਰ ਕਰਿਓ। ਇਹ ਤੇਲ ਗਰਮ ਹੋ ਗਿਆ ਸੀਗਾ ਜੀ ਆਪਣਾ, ਆਪਾਂ ਵਿੱਚ ਪਾ ਦਿੱਤੇ ਨੇ ਬਣਨ ਲਈ। ਤੁਸੀਂ ਜਿੰਨੇ ਸਾਈਜ਼ ਦੇ ਬਣਾਉਣੇ ਨੇ, ਛੋਟੇ ਵੱਡੇ, ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਉਹ ਇੱਕ ਪਾ ਕੇ ਪਹਿਲਾਂ ਆਪਾਂ ਤੇਲ ਚੈੱਕ ਕਰਿਆ ਸੀ ਵੀ ਗਰਮ ਹੋ ਗਿਆ। ਜ਼ਿਆਦਾ ਟਾਈਮ ਨਹੀਂ ਲੱਗਦਾ ਜੀ ਇਹਨਾਂ ਨੂੰ ਬਣਾਉਣ ਨੂੰ, ਬਹੁਤ ਜਲਦੀ ਬਣ ਜਾਂਦੇ ਨੇ। ਨਾ ਇਹਨਾਂ ਦੇ ਵਿੱਚ ਜ਼ਿਆਦਾ ਤੇਲ ਹੁੰਦਾ ਜੀ। ਤੇਲ ਵਾਲੀਆਂ ਚੀਜ਼ਾਂ ਤਾਂ ਹਜੇ ਘੱਟ ਖਾਧੀਆਂ ਜਾਂਦੀਆਂ ਨੇ ਜੀ। ਇਹਨਾਂ ਦਾ ਤੇਲ ਨਿਕਲ ਜਾਂਦਾ ਸਾਰਾ ਪਾਣੀ 'ਚ। ਤੇ ਸਵਾਦ ਵੀ ਬਹੁਤ ਬਣਦੇ ਨੇ ਜੀ, ਬਹੁਤ ਸੌਫਟ ਬਣਦੇ ਨੇ। ਇਹ ਬਣ ਗਏ ਜੀ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਜ਼ਿਆਦਾ ਨਹੀਂ ਰਾੜਨੇ ਜੀ, ਕਿਤੇ ਜਮੀ ਕਾਲੇ ਨਹੀਂ ਕਰਨੇ, ਠੀਕ ਜਿਹਾ ਕਲਰ ਚਾਹੀਦਾ ਇਹਨਾਂ ਦਾ। ਤੇ ਜਿਹੜੇ ਰਹਿੰਦੇ ਸੀ ਆਪਾਂ ਉਹ ਵੀ ਪਾ ਦਾਂਗੇ। ਜੇ ਤੁਸੀਂ ਵਧੀਆ ਸ਼ੇਪ ਦੇ ਬਣਾਉਣੇ ਨੇ ਜੀ ਗੋਲ ਕਰਕੇ, ਤਾਂ ਸੂਜੀ ਨੂੰ ਥੋੜ੍ਹਾ ਜਿਹਾ ਹੋਰ ਕੈੜਾ ਰੱਖ ਲਿਓ, ਫਿਰ ਹੱਥਾਂ ਨਾਲ ਸੈੱਟ ਕਰਕੇ ਪਾ ਦਿਓ। ਇਹ ਸਾਰੇ ਪਾ ਦਾਂਗੇ ਜੀ ਆਪਾਂ, ਥੋੜ੍ਹੇ ਬਣਾਏ ਸੀਗੇ ਜੀ। ਸਾਈਡਾਂ ਹਿਲਾ ਦਾਂਗੇ ਇਹਨਾਂ ਦੀਆਂ ਆਪਾਂ ਚਮਚੇ ਨਾਲ। ਤੇਲ ਜ਼ਿਆਦਾ ਗਰਮ ਹੋ ਗਿਆ ਸੀ ਪਹਿਲਾਂ ਆਪਣਾ, ਥੋੜ੍ਹਾ ਜਿਹਾ ਗੈਸ ਵਿੱਚ ਦੀ ਆਪਾਂ ਘੱਟ ਕਰ ਲਿਆ ਸੀ।
ਇਹ ਪਾਣੀ ਲੈ ਲਿਆ ਜੀ ਆਪਾਂ ਇੱਕ ਕੌਲੇ 'ਚ, ਬਿਲਕੁਲ ਹਲਕਾ ਜਿਹਾ ਗਰਮ ਕਰਿਆ ਜੀ। ਇਹ ਜਿਹੜੇ ਪਹਿਲਾਂ ਬਣਾਏ ਸੀ ਆਪਾਂ, ਉਹ ਪਾਣੀ 'ਚ ਪਾ ਕੇ ਰੱਖ ਦਾਂਗੇ। 5 ਮਿੰਟ ਰੱਖਾਂਗੇ ਜੀ ਪਾਣੀ 'ਚ, ਦੇਖ ਲਾਂਗੇ ਆਪਾਂ, ਸੌਫਟ ਹੋ ਗਏ ਜਦੋਂ ਕੱਢ ਲਾਂਗੇ। ਤੇ ਇੱਧਰ ਦੂਸਰੇ ਵੀ ਤਿਆਰ ਹੋ ਗਏ ਆਪਣੇ, ਉਹਨਾਂ ਨੂੰ ਵੀ ਆਪਾਂ ਕੱਢ ਕੇ ਰੱਖ ਲਾਂਗੇ। ਸਾਰੇ ਬਣ ਗਏ ਜੀ ਆਪਣੇ ਭੱਲੇ। ਗੈਸ ਆਪਾਂ ਬੰਦ ਕਰ ਦਿੱਤਾ। 5 ਮਿੰਟ ਰੱਖਾਂਗੇ ਜੀ ਪਾਣੀ 'ਚ ਆਪਾਂ। ਇਹਨਾਂ ਦਾ ਤੇਲ ਸਾਰਾ ਨਿਕਲ ਜੂਗਾ ਇੱਥੇ ਪਾਣੀ ਦੇ ਵਿੱਚ। ਫਿਰ ਹਲਕੇ ਜਿਹੇ ਦੱਬ ਕੇ ਹੱਥਾਂ ਨਾਲ ਪਾਣੀ ਨਿਚੋੜ ਕੇ ਇਹਨਾਂ ਦਾ ਪਲੇਟ 'ਚ ਰੱਖ ਲਈਏ ਆਪਾਂ। ਹੁਣ ਪਾ ਲਾਂਗੇ ਜੀ ਠੰਡਾ ਠੰਡਾ ਦਹੀਂ ਮਿੱਠੇ ਵਾਲਾ। ਤੁਸੀਂ ਇਹਨੂੰ ਆਪਣੀ ਪਸੰਦ ਅਨੁਸਾਰ ਡੈਕੋਰੇਟ ਕਰ ਸਕਦੇ ਹੋ, ਪਲੇਟਿੰਗ ਕਰ ਸਕਦੇ ਹੋ ਇਹਦੀ। ਇਹ ਸੌਸ ਪਾ ਲਾਂਗੇ ਜੀ। ਤੇ ਉੱਤੇ ਪਾ ਲਾਂਗੇ ਜੀ ਆਪਾਂ ਮਸਾਲਾ। ਪਲੇਟ ਆਪਣੀ ਤਿਆਰ ਹੈ ਜੀ। ਆ ਜਾਓ ਜੀ, ਤੁਸੀਂ ਵੀ ਖਾ ਲਓ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ।